ਵਾਹਿਗੁਰੂ, ਵਾਹਿਗੁਰੂ ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਦਸਾਂ ਹੀ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜੋਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਪਾਵਨ ਅੰਮ੍ਰਿਤ ਬਾਣੀ ਸਿਧ ਗੋਸਟ, ਉਸ ਦੀ ਵਿਚਾਰ ਆਪਾਂ ਕਰਨੀ ਹੈ। ਤੇ ਉਸ ਤੋਂ ਪਹਿਲਾਂ ਸਿਧ ਗੋਸਟ ਦੇ ਸੰਬੰਧ ਵਿੱਚ ਜਿਹੜੀ ਮੁੱਢਲੀ ਜਾਣਕਾਰੀ ਆ, ਉਹ ਹੋਣੀ ਸਾਨੂੰ ਬੜੀ ਜ਼ਰੂਰੀ ਆ ਕਿ ਇਹ ਜਿਹੜੀ ਸਿਧ ਗੋਸਟ ਬਾਣੀ ਹੈ, ਇਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਕਦੋਂ ਲਿਖੀ? ਇਹ ਸਿਧ ਗੋਸਟ ਲਿਖੇ ਜਾਣ ਦਾ ਕਿਹੜਾ ਅਵਸਰ ਸੀ, ਕਿਹੜਾ ਮੌਕਾ ਸੀ? ਸੰਨ 1521 ਵਿੱਚ ਤੀਜੀ ਉਦਾਸੀ ਤੋਂ ਵਾਪਸ ਆ ਕੇ ਗੁਰੂ ਨਾਨਕ ਸਾਹਿਬ ਜੀ ਪੱਕੇ ਤੌਰ ਤੇ ਕਰਤਾਰਪੁਰ ਟਿਕ ਗਏ ਸੀ ਤੇ ਕਰਤਾਰਪੁਰ ਸੰਨ 1515 ਦੇ ਅਖੀਰ ਵਿੱਚ ਵਸਾਇਆ ਗਿਆ ਸੀ। ਜਦੋਂ ਸਤਿਗੁਰੂ ਜੀ ਪਹਿਲੀ ਉਦਾਸੀ ਤੋਂ ਵਾਪਸ ਮੁੜ ਕੇ ਤਲਵੰਡੀ ਮਾਪਿਆਂ ਨੂੰ ਮਿਲਣ ਪਿੱਛੋਂ ਪੱਖੋ ਕੇ ਰੰਧਾਵੇ ਆਪਣੀ ਇਸਤਰੀ ਤੇ ਬੱਚਿਆਂ ਨੂੰ ਮਿਲਣ ਆਏ ਸਨ, ਸਤਿਗੁਰੂ ਜੀ ਨੇ ਸਿਰਫ ਤਿੰਨ ਉਦਾਸੀਆਂ ਕੀਤੀਆਂ ਸਨ। ਕਰਤਾਰਪੁਰ ਰਾਵੀ ਦੇ ਉੱਤਰੀ ਕੰਢੇ ਤੇ ਹੈ। ਇੱਥੋਂ ਬਟਾਲਾ ਨਗਰ ਤਕਰੀਬਨ 21 ਮੀਲਾਂ ਦੀ ਵਿੱਥ ਤੇ ਦੱਖਣ ਵਾਲੇ ਪਾਸੇ ਆ।
ਡੇਰਾ ਬਾਬਾ ਨਾਨਕ ਤੋਂ ਬਟਾਲੇ ਨੂੰ ਸਿੱਧੀ ਸੜਕ ਜਾਂਦੀ ਆ ਤੇ ਡੇਰਾ ਬਾਬਾ ਨਾਨਕ ਰਾਵੀ ਦੇ ਦੱਖਣੀ ਕੰਢੇ ਤੇ ਆ। ਬਟਾਲੇ ਤੋਂ ਦੱਖਣ ਨੂੰ ਇੱਕ ਸੜਕ ਜਾਂਦੀ ਆ। ਇਸ ਸੜਕ ਦੇ ਉੱਤੇ ਬਟਾਲੇ ਤੋਂ 3 ਮੀਲਾਂ ਦੀ ਵਿੱਥ ਤੇ ਇੱਕ ਮੰਦਰ ਆ, ਜਿਸ ਦਾ ਨਾਮ ਹੈ ਅਚੱਲ। ਇਹ ਮੰਦਰ ਜੋਗੀਆਂ ਦਾ ਵਾ ਤੇ ਹਰ ਸਾਲ ਫੱਗਣ ਦੇ ਮਹੀਨੇ ਇੱਥੇ ਮੇਲਾ ਲੱਗਦਾ ਤੇ ਜੋਗੀ ਲੋਕ ਦੂਰੋਂ ਦੂਰੋਂ ਇੱਥੇ ਆ ਇਕੱਠੇ ਹੁੰਦੇ। ਚੁਗਿਰਦੇ ਦੇ ਪਿੰਡਾਂ ਦੇ ਲੋਕ ਇਹਨਾਂ ਜੋਗੀਆਂ ਦੀ ਬੜੀ ਮਾਨਤਾ ਪੂਜਾ ਕਰਦੇ। ਸੰਨ 1539 ਦੇ ਮੇਲੇ ਤੇ ਗੁਰੂ ਨਾਨਕ ਸਾਹਿਬ ਜੀ ਕਰਤਾਰਪੁਰੋਂ ਚੱਲ ਕੇ ਅਚੱਲ ਗਏ ਤੇ ਕੁਝ ਇਤਿਹਾਸਕ ਗ੍ਰੰਥਾਂ ਦੇ ਵਿੱਚ ਇਹ ਵੀ ਜ਼ਿਕਰ ਆਇਆ ਕਿ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਰਤਾਰਪੁਰ ਸਾਹਿਬ ਤੋਂ ਘੋੜੇ ਤੇ ਸਵਾਰ ਹੋ ਕੇ ਇਸ ਅਚੱਲ ਬਟਾਲੇ ਦੇ ਮੇਲੇ 'ਚ ਸ਼ਾਮਲ ਹੋਏ ਸਨ। ਜੋਗੀ ਪਿੰਡਾਂ ਦੇ ਭੋਲੇ ਭਾਲੇ ਲੋਕਾਂ ਉੱਤੇ ਆਪਣੀਆਂ ਰਿੱਧੀਆਂ ਸਿੱਧੀਆਂ ਦਾ ਪ੍ਰਭਾਵ ਪਾ ਰਹੇ ਸੀ। ਉਹ ਆਪਣੀਆਂ ਕਰਾਮਾਤਾਂ ਤਾਕਤਾਂ ਦਾ ਲੋਕ ਵਿਖਾਵਾ ਕਰਦੇ ਸੀ। ਇਹੀ ਇਹਨਾਂ ਲੋਕਾਂ ਦੀ ਰਾਸ ਪੂੰਜੀ ਸੀ। ਜੋਗੀਆਂ ਦੇ ਕੋਲ ਇਹੀ ਸੀ ਖਜ਼ਾਨਾ, ਕਿਸੇ ਨੂੰ ਵਰ ਦਾ ਲਾਲਚ ਦੇਣਾ ਤੇ ਕਿਸੇ ਨੂੰ ਸਰਾਪ ਤੋਂ ਡਰਾਉਣਾ। ਇਹਨਾਂ ਜੋਗੀਆਂ ਦੇ ਕੋਲ ਬਸ ਇਹੋ ਹਥਿਆਰ ਸੀ। ਕਿਸੇ ਨੂੰ ਡਰਾ ਦੇਣਾ ਵੀ ਜੇ ਸਾਡੀ ਪੂਜਾ ਮਾਨਤਾ ਨਾ ਕੀਤੀ ਤੈਨੂੰ ਅਸੀਂ ਸਰਾਪ ਦੇ ਦਿਆਂਗੇ, ਤੇ ਜਿਹਨੇ ਕੋਈ ਸੇਵਾ ਕਰਨੀ, ਜੋਗੀਆਂ ਨੂੰ ਦਾਨ ਦਕਸ਼ਨਾ ਦੇਣੀ, ਉਹਨੂੰ ਵਰ ਦੇ ਦੇਣਾ, ਉਹਦਾ ਅੱਗਾ ਸਵਾਰ ਦੇਣਾ, ਉਹਦੇ ਫਿਊਚਰ ਦੀ ਗੱਲ ਕਰ ਦੇਣੀ, ਉਹਨੂੰ ਦਰਗਾਹ ਅਗਾਂਹ ਦੀ ਪਰਲੋਕ ਦਾ ਲਾਲਚ ਦੇ ਦੇਣਾ। ਇਸ ਤਰ੍ਹਾਂ ਚੱਲਦਾ ਸੀ ਇਹ ਜੋਗੀਆਂ ਦਾ ਕੰਮ, ਜਿਸ ਦੇ ਅਸਰ ਹੇਠ ਗ੍ਰਹਿਸਤੀ ਲੋਕ ਇਹਨਾਂ ਦੀ ਮਾਨਤਾ ਕਰਦੇ ਸੀ। ਪਰ ਗੁਰੂ ਨਾਨਕ ਦੇਵ ਜੀ ਦੇ ਪ੍ਰਚਾਰ ਦਾ ਅਸਰ ਵੱਧ ਰਿਹਾ ਸੀ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਪ੍ਰਚਾਰ ਸੀ ਉਹਦੇ ਵਿੱਚ ਨਾ ਤੇ ਕਿਸੇ ਪ੍ਰਕਾਰ ਦੇ ਡਰਾਵੇ ਸਨ ਅਗਾਂਹ ਦੇ ਵੀ ਅਗਾਂਹ ਤੁਹਾਡੇ ਨਾਲ ਇਸ ਤਰ੍ਹਾਂ ਹੋਏਗਾ, ਤੁਹਾਨੂੰ ਤੇਲ ਦੇ ਤੱਤੇ ਕੜਾਹਿਆਂ 'ਚ ਸਾੜਿਆ ਜਾਏਗਾ, ਤੇ ਨਾ ਮਹਾਰਾਜ ਜੀ ਦੇ ਪ੍ਰਚਾਰ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਲਾਲਚ ਸੀ ਆਉਣ ਵਾਲੇ ਸਮੇਂ ਦਾ। ਤੋ ਲੋਕਾਂ ਦੇ ਦਿਲਾਂ ਵਿੱਚੋਂ ਜੋਗੀਆਂ ਦੀ ਕਦਰ ਘਟ ਰਹੀ ਸੀ। ਜੋਗੀਆਂ ਨੂੰ ਵੀ ਇਹ ਕੰਡਾ ਚੁੱਭ ਰਿਹਾ ਸੀ ਵੀ ਇਹ ਸਾਡੇ ਨਾਲ ਕੀ ਹੋ ਰਿਹਾ। ਮਹਾਰਾਜ ਦੇ ਜੀਵਨ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਕਈ ਸਾਖੀਆਂ ਨੇ। ਜਦੋਂ ਜੋਗੀਆਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਅਚੱਲ ਦੇ ਮੇਲੇ ਤੇ ਆਇਆ ਹੋਇਆ ਵੇਖਿਆ ਤਾਂ ਉਹਨਾਂ ਆਪੋ ਵਿੱਚ ਮਤਾ ਪਕਾਇਆ ਕਿ ਹੁਣ ਮੌਕਾ ਹੈ ਜਾਂਦਾ ਰਸੂਖ ਮੁੜ ਬਚਾਉਣ ਦਾ, ਇਹੋ ਹੀ ਮੌਕਾ ਸਾਡੇ ਕੋਲ।
ਲੋਕਾਂ ਨੂੰ ਕਰਾਮਾਤਾਂ ਵਿਖਾ ਕੇ ਆਪਣੀ ਬਜ਼ੁਰਗੀ ਦਾ ਸਿੱਕਾ ਬਿਠਾਈਏ ਲੋਕਾਂ ਦੇ ਦਿਲਾਂ 'ਚ। ਲੋਕਾਂ ਨੂੰ ਇਹ ਦੱਸੀਏ ਵੀ ਸਾਡੇ 'ਚ ਕਿੰਨੀ ਜ਼ਿਆਦਾ ਤਾਕਤ ਹੈ, ਅਸੀਂ ਕੀ ਕੁਝ ਕਰ ਸਕਦੇ ਹਾਂ। ਜਦੋਂ ਗੁਰੂ ਨਾਨਕ ਸਾਹਿਬ ਨੇ ਕੋਈ ਕਰਾਮਾਤ ਮਹਾਰਾਜ ਨਹੀਂ ਵਿਖਾ ਸਕਣਗੇ ਤੇ ਸਾਡੇ ਪੈਰ ਫਿਰ ਜੰਮ ਜਾਣਗੇ। ਇਸ ਅਚੱਲ ਬਟਾਲੇ ਦੇ ਮੇਲੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੂੰ ਹਰਾ ਸਕਦੇ ਹਾਂ, ਕਿਉਂਕਿ ਅੱਜ ਤੱਕ ਤਾਂ ਅਸੀਂ ਹਾਰਦੇ ਆਏ ਹਾਂ। ਕਦੇ ਗੋਰਖ ਮਤੇ ਦੇ ਅਸਥਾਨ ਤੇ, ਕਦੇ ਸੁਮੇਰ ਪਰਬਤ ਦੇ ਉੱਤੇ, ਕਈ ਥਾਵਾਂ ਦੇ ਉੱਤੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜੋਗੀਆਂ ਦੀ ਚਰਚਾ ਹੋਈ ਸੀ, ਉਹ ਹਾਰ ਜਾਂਦੇ ਰਹੇ। ਹੁਣ ਗੁਰੂ ਨਾਨਕ ਸਾਹਿਬ ਜੀ ਨੇ ਵੀ ਦੂਰ ਦੁਰੇਡੇ ਦੇ ਪ੍ਰਚਾਰਕ ਦੌਰੇ ਬੰਦ ਕਰ ਦਿੱਤੇ ਸੀ, ਤਿੰਨ ਉਦਾਸੀਆਂ ਕਰ ਲਈਆਂ ਸਨ, ਕਰਤਾਰਪੁਰ ਸਾਹਿਬ ਵਸਾ ਲਿਆ ਸੀ ਤੇ ਹੁਣ ਮਹਾਰਾਜ ਲਾਗੇ ਲਾਗੇ ਜਾਂਦੇ ਸੀ। ਉਹਨਾਂ ਨੂੰ ਜਿੱਥੇ ਵੀ ਗੁਰੂ ਨਾਨਕ ਸਾਹਿਬ ਨੂੰ ਪਤਾ ਲੱਗਦਾ ਸੀ ਨਾ ਵੀ ਲੋਕ ਇਕੱਠੇ ਹੋਏ ਨੇ, ਫਲਾਨੀ ਥਾਂ ਤੇ ਕੋਈ ਮੇਲਾ ਲੱਗਾ ਹੋਇਆ, ਗੁਰੂ ਨਾਨਕ ਸਾਹਿਬ ਉੱਥੇ ਚਲੇ ਜਾਂਦੇ ਸੀ ਸਿੱਖੀ ਦੇ ਪ੍ਰਚਾਰ ਵਾਸਤੇ, ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਸਤੇ ਪਾਉਣ ਵਾਸਤੇ, ਦੰਭੀਆਂ ਪਖੰਡੀਆਂ ਦਾ ਪਾਜ ਉਗੇੜਨ ਵਾਸਤੇ। ਤੇ ਜੋਗੀਆਂ ਨੇ ਲੋਕਾਂ ਨੂੰ ਕਈ ਚਮਤਕਾਰ ਵਿਖਾਏ। ਫਿਰ ਗੁਰੂ ਨਾਨਕ ਸਾਹਿਬ ਜੀ ਨੂੰ ਵੰਗਾਰਿਆ ਵੀ ਤੁਸੀਂ ਵੀ ਲੋਕਾਂ ਨੂੰ ਕੋਈ ਚਮਤਕਾਰ ਵਿਖਾਓ, ਪਰ ਸਤਿਗੁਰੂ ਜੀ ਨੇ ਸਿਰਫ ਇਹ ਸਾਦਾ ਜਿਹਾ ਉੱਤਰ ਦਿੱਤਾ ਕਿ ਸਾਡੇ ਪਾਸ ਤਾਂ ਕੇਵਲ ਪ੍ਰਭੂ ਦੀ ਯਾਦ ਹੀ ਯਾਦ ਹੈ। ਅਸੀਂ ਕੋਈ ਮਦਾਰੀ ਨਹੀਂ ਆ, ਅਸੀਂ ਕੋਈ ਜਾਦੂਗਰ ਨਹੀਂ ਆ ਵੀ ਲੋਕਾਂ ਨੂੰ ਕੋਈ ਚਮਤਕਾਰ ਦਿਖਾਈਏ, ਲੋਕਾਂ ਨੂੰ ਕੋਈ ਸ਼ਕਤੀਆਂ ਦਿਖਾਈਏ। ਤੁਸੀਂ ਤੇ ਤਾਂ ਕਰਕੇ ਲੋਕਾਂ ਨੂੰ ਉਹ ਕਰਾਮਾਤਾਂ, ਸ਼ਕਤੀਆਂ ਆਦਿ ਕੇ ਸਾਰਾ ਕੁਝ ਤਾਂ ਵਿਖਾਉਂਦੇ ਹੋ ਕਿਉਂਕਿ ਤੁਸੀਂ ਲੋਕਾਂ ਕੋਲੋਂ ਆਪਣੀ ਪੂਜਾ ਕਰਵਾਉਣੀ ਚਾਹੁੰਦੇ ਹੋ। ਤੇ ਸਾਡੇ ਮਨ ਵਿੱਚ ਕੋਈ ਪੂਜਾ ਕਰਵਾਉਣ ਦੀ ਇੱਛਾ ਹੀ ਨਹੀਂ, ਅਸੀਂ ਤੇ ਇੱਥੇ ਸੱਚ ਦੀ ਗੱਲ ਕਰਨ ਵਾਸਤੇ ਆਏ ਹਾਂ। ਇਸ ਵਾਸਤੇ ਸਾਡੇ ਕੋਲ ਤੁਹਾਡੇ ਵਾਲੇ ਕੰਮ ਨਹੀਂ ਨੇ। ਅਸੀਂ ਤੇ ਸਿਰਫ ਇੱਕ ਜਿਹੜਾ ਪ੍ਰਭੂ ਦੀ ਯਾਦ ਵਿੱਚ ਜੁੜਦੇ ਹਾਂ, ਜਿਸ ਦੀ ਬਰਕਤ ਨਾਲ ਸਾਨੂੰ ਉਹ ਸਭ ਜੀਵਾਂ ਵਿੱਚ ਦਿਸਦਾ। ਤੇ ਅਸੀਂ ਕਿਸੇ ਉੱਤੇ ਕੋਈ ਡਰ ਦਬਾਅ ਨਹੀਂ ਪਾਉਂਦੇ। ਜਿਵੇਂ ਬਾਕੀ ਫੀਲਡਸ ਦੇ ਵਿੱਚ ਲੋਕਾਂ ਨੂੰ ਡਰਾਇਆ ਜਾਂਦਾ ਨਾ ਸਾਰੇ ਕੰਮਾਂ ਦੇ ਵਿੱਚ, ਜੇ ਜਿਹੜੇ ਡਾਕਟਰ ਨੇ ਜਿੰਨਾ ਚਿਰ ਬੰਦੇ ਨੂੰ ਡਰਾਉਣ ਨਾ, ਓਨਾ ਚਿਰ ਉਹਦਾ ਵੀ ਗੁਜ਼ਾਰਾ ਨਹੀਂ ਚੱਲਦਾ।
ਵਿਸ਼ਾ ਲੰਬਾ ਹੋ ਜਾਏਗਾ। ਕੋਈ ਬੰਦਾ ਡਾਕਟਰ ਕੋਲ ਜਾਵੇ, ਉਹ ਕਹੇ ਜੀ ਜਿਹੜੇ ਪਾਸੇ ਮੇਰੀ ਛਾਤੀ 'ਚ ਦਰਦ ਹੁੰਦੀ ਆ, ਤੇ ਜੇ ਤੇ ਡਾਕਟਰ ਉਹਨੂੰ ਸਿੰਪਲ ਕਹਿ ਦੇਵੇ ਵੀ ਇਹ ਕੋਈ ਮਸਕੂਲਰ ਪੇਨ ਹੈ ਤੇ ਕੋਈ ਪੇਨ ਕਿਲਰ ਖਾ ਜਾਂ ਵੈਸੇ ਆਰਾਮ ਕਰ, ਕੋਈ ਗੱਲ ਨਹੀਂ, ਕਿਧਰੇ ਤੂੰ ਇੱਧਰਲੇ ਪਾਸੇ ਸੁੱਤਾ ਰਹੇਂਗਾ, ਠੀਕ ਹੋ ਜਾਊਗੀ, ਗੱਲ ਖਤਮ। ਤੇ ਜੇ ਡਾਕਟਰ ਨੇ ਜ਼ਿਆਦਾ ਪੈਸੇ ਕਮਾਉਣੇ ਆ, ਫਿਰ ਉਹ ਕਹੇਗਾ ਤੂੰ ECG ਕਰਵਾ, ਤੂੰ ਆਪਣੇ ਬਲੱਡ ਦੇ ਸਾਰੇ ਟੈਸਟ ਕਰਵਾ, ਤੇ ਭਾਵੇਂ ਉਹਨੇ ਕਈ ਪਾਸਿਓਂ ਕਮਿਸ਼ਨ ਵੀ ਲੈਣਾ, ਦਵਾਈ ਵੀ ਮਹਿੰਗੀ ਵੇਚਣੀ। ਇਸ ਵਾਸਤੇ ਉਸ ਮਰੀਜ਼ ਨੂੰ ਪਹਿਲਾਂ ਡਰਾਉਣਾ ਪੈਣਾ। ਉਹ ਮਰੀਜ਼ ਡਰਦਾ ਹੋਇਆ ਪੁੱਛੇ ਜੀ ਫਿਰ ਹੁਣ? ਉਹ ਕਹੇ ਵੀ ਤੂੰ ECG ਕਰਵਾ, ਤੂੰ ਫਲਾਣੇ ਟੈਸਟ ਕਰਵਾ, ਤੈਨੂੰ ਲੰਬਾ ਸਮਾਂ ਦਵਾਈ ਖਾਣੀ ਪੈਣੀ ਆ। ਕਹਿਣ ਦਾ ਭਾਵ ਉਸ ਫੀਲਡ ਦੇ ਵਿੱਚ ਵੀ ਬੰਦੇ ਨੂੰ ਡਰਾ ਕੇ ਤੇ ਇਨਕਮ ਦਾ ਸੋਰਸ ਬਣਾਇਆ ਜਾਂਦਾ। ਜੇ ਕੋਈ ਬੰਦਾ ਕਿਸੇ ਵਕੀਲ ਕੋਲ ਚਲਿਆ ਜਾਵੇ, ਇੱਕ ਤੇ ਗੱਲ ਸਿੰਪਲ ਹੀ ਆ, ਵਕੀਲ ਕਹੇ ਵੀ ਕੋਈ ਗੱਲ ਨਹੀਂ, ਇਹ ਤੇਰੇ ਕੋਈ ਐਡਾ ਵੱਡਾ ਕੋਈ ਗੁਨਾਹ ਨਹੀਂ ਹੋਇਆ, ਇਹਦੀ ਕੋਈ ਐਡੀ ਸਜ਼ਾ ਨਹੀਂ ਹੁੰਦੀ। ਤੇ ਜੇ ਕੋਈ ਬੰਦਾ ਵਕੀਲ ਨੂੰ ਜਾ ਕੇ ਕਹੇ ਵੀ ਗੁਆਂਢੀਆਂ ਦੇ ਨਾਲ ਮੇਰੀ ਲੜਾਈ ਹੋ ਗਈ ਸੀ ਤੇ ਹੁਣ ਕੀ ਹੋਏਗਾ, ਵਕੀਲ ਪਹਿਲਾਂ ਉਹਨੂੰ ਡਰਾਉਂਦਾ, ਤੇਰੇ ਉੱਤੇ ਬਹੁਤ ਵੱਡਾ ਕੇਸ ਬਣ ਸਕਦਾ, ਤੂੰ ਆਪਣੇ ਗੁਆਂਢੀ ਦੇ ਉੱਤੇ ਜਾਨਲੇਵਾ ਹਮਲਾ ਕੀਤਾ, ਉਹ ਤੇਰੀ ਰਿਪੋਰਟ ਕਰ ਦੇਣਗੇ, ਤੇਰੇ ਉੱਤੇ ਕੇਸ ਹੋ ਜਾਊਗਾ, ਤੂੰ ਲੰਬੇ ਸਮੇਂ ਵਾਸਤੇ ਜੇਲ੍ਹ ਵਿੱਚ ਚਲਿਆ ਜਾਵੇਂਗਾ, ਫਿਰ ਤੈਨੂੰ ਕਿਸੇ ਨੂੰ ਨਹੀਂ ਛੁਡਾਉਣਾ, ਜੇ ਤੂੰ ਕਵੇਂ ਤੇ ਤੇਰਾ ਇੱਥੇ ਮਸਲਾ ਹੱਲ ਕਰ ਦਈਏ। ਤੇ ਉਹ ਫਿਰ ਜਦੋਂ ਬੰਦਾ ਡਰ ਜਾਂਦਾ, ਫਿਰ ਉਹ ਵਕੀਲ ਨੂੰ ਮੋਟੀ ਫੀਸ ਭਰ ਕੇ ਕਹਿੰਦਾ ਜੀ ਕਿਸੇ ਨਾ ਕਿਸੇ ਤਰ੍ਹਾਂ ਇਹ ਲੜਾਈ ਝਗੜਾ ਮੇਰੇ ਗਲੋਂ ਲਾਹੋ। ਇਸੇ ਤਰ੍ਹਾਂ ਧਰਮ ਦੀ ਦੁਨੀਆ ਵਿੱਚ ਆ। ਧਰਮ ਦੀ ਦੁਨੀਆ ਵਿੱਚ ਬੰਦੇ ਨੂੰ ਪਹਿਲਾਂ ਡਰਾਇਆ ਜਾਂਦਾ, ਤੂੰ ਬਹੁਤ ਪਾਪ ਕੀਤੇ ਆ, ਤੂੰ ਬਹੁਤ ਭੈੜੇ ਕੰਮ ਕੀਤੇ ਨੇ, ਇਸ ਵਾਸਤੇ ਤੈਨੂੰ ਸਾਨੂੰ ਦਾਨ ਕਰਨਾ ਚਾਹੀਦਾ, ਸਾਨੂੰ ਰੁਪਈਏ ਪੈਸੇ ਦਿਓ, ਅਸੀਂ ਫਿਰ ਤੁਹਾਡੀ ਅਰਦਾਸ ਬੇਨਤੀ ਕਰਾਂਗੇ, ਫਿਰ ਤੁਹਾਡਾ ਭਲਾ ਹੋ ਜਾਏਗਾ, ਨਹੀਂ ਤਾਂ ਤੁਹਾਨੂੰ ਜਮਾਂ ਦੀ ਬਹੁਤ ਮਾਰ ਪਏਗੀ, ਤੁਹਾਡਾ ਆਉਣ ਵਾਲਾ ਸਮਾਂ ਬਹੁਤ ਭੈੜਾ ਹੋ ਜਾਏਗਾ। ਇਸ ਤਰ੍ਹਾਂ ਕਰਕੇ ਲੋਕਾਂ ਨੂੰ ਡਰਾਇਆ ਜਾਂਦਾ। ਤੇ ਇਸ ਫੀਲਡ ਦੇ ਵਿੱਚ ਵੀ ਇਸ ਤਰ੍ਹਾਂ ਝੂਠ ਬੋਲ ਕੇ ਲੋਕਾਂ ਨੂੰ ਡਰਾ ਕੇ ਉਹਨਾਂ ਦੇ ਕੋਲੋਂ ਪੈਸੇ ਲਏ ਜਾਂਦੇ ਆ। ਜਿਵੇਂ ਅਸੀਂ ਦੇਖਿਆ ਪੰਜਾਬ 'ਚ ਪਿਛਲੇ ਸਮੇਂ 'ਚ ਇੱਕ ਇਸ ਤਰ੍ਹਾਂ ਦੀ ਘਟਨਾ ਵਾਪਰੀ। ਇੱਕ ਮਾਤਾ ਨੂੰ ਪਹਿਲਾਂ ਡਰਾਇਆ ਗਿਆ ਵੀ ਮਾਤਾ ਤੁਹਾਡੇ ਕੋਲ ਧਨ ਪਦਾਰਥ ਤੇ ਇੰਨਾ ਹੈ, ਇੱਥੇ ਤੇ ਬੜੀ ਸੇਵਾ ਕਰਦੀ ਹੈ, ਉੱਥੇ ਦਰਗਾਹ ਦੇ ਵਿੱਚ ਜਾ ਕੇ ਕੀ ਕਰੇਂਗੀ? ਮਾਤਾ ਕਹਿਣ ਲੱਗੀ ਵੀ ਹਾਂ, ਇਹ ਗੱਲ ਤੇ ਮੈਂ ਸੋਚੀ ਨਹੀਂ। ਉਹ ਪ੍ਰਚਾਰਕ ਕਹਿਣ ਲੱਗੇ, ਮਾਤਾ ਜੇ ਤੂੰ ਕਵੇਂ ਤੇ ਤੇਰੇ ਵਾਸਤੇ ਉੱਥੇ ਅਗਾਂਹ ਪਰਲੋਕ ਦੇ ਵਿੱਚ, ਦਰਗਾਹ ਦੇ ਵਿੱਚ, ਉੱਥੇ ਸਵਰਗਾਂ ਦੇ ਵਿੱਚ ਤੇਰੇ ਵਾਸਤੇ ਇੱਕ ਛੋਟਾ ਜਿਹਾ ਪਲਾਟ ਖਰੀਦ ਦਈਏ। ਮਾਤਾ ਵਿਚਾਰੀ ਭੋਲੀ ਭਾਲੀ ਉਹਨਾਂ ਦੀਆਂ ਗੱਲਾਂ 'ਚ ਆ ਗਈ ਤੇ ਉਹ ਕਹਿਣ ਲੱਗੀ ਵੀ ਹਾਂ, ਜੇ ਤੁਸੀਂ ਇਹ ਕੰਮ ਕਰਦੇ ਹੋ ਤੇ ਮੈਂ ਤੁਹਾਡਾ ਬਹੁਤ ਸ਼ੁਕਰ ਕਰਾਂਗੀ। ਉਹਦੇ ਕੋਲੋਂ ਪਹਿਲਾਂ ਪਲਾਟ ਖਰੀਦਣ ਦੇ ਨਾਮ ਦੇ ਉੱਤੇ ਪੈਸੇ ਲੈ ਲਏ। ਕੁਝ ਸਮਾਂ ਲੰਘਿਆ ਤੇ ਜਿਹੜੇ ਧਾਰਮਿਕ ਲੋਕ ਨੇ, ਇਹ ਵੀ ਥੋੜ੍ਹੇ ਕੀਤਿਆਂ ਕਿੱਥੇ ਬੰਦੇ ਦਾ ਖਹਿੜਾ ਛੱਡਦੇ ਨੇ। ਇੱਕ ਤੇ ਕੋਈ ਬੰਦਾ ਕਾਲ ਚਲਾਣਾ ਕਰ ਜਾਵੇ ਤੇ ਅੰਤਮ ਅਰਦਾਸ ਕਰ ਦਿੱਤੀ ਤੇ ਗੱਲ ਖਤਮ। ਅੰਤਮ ਦਾ ਮਤਲਬ ਹੁੰਦਾ ਲਾਸਟ, ਆਖਰੀ ਅਰਦਾਸ ਕਰ ਦਿੱਤੀ। ਉਸ ਤੋਂ ਬਾਅਦ ਫਿਰ ਲੋਕਾਂ ਦੇ ਦਿਮਾਗ 'ਚ ਇਹ ਪਾਇਆ ਗਿਆ, ਭਾਈ ਜੇ ਤੁਸੀਂ ਆਪਣੇ ਘਰ 'ਚ ਕੋਈ ਵਿਆਹ ਸ਼ਾਦੀ ਕਰਨੀ ਆ, ਤੁਹਾਨੂੰ ਵਰੀਣੇ ਦਾ ਪਾਠ ਤੇ ਤੁਹਾਨੂੰ ਕੋਈ ਪੌਣੇ ਸਾਲ ਦਾ ਪਾਠ ਇੱਕ ਵਾਰੀ ਫਿਰ ਕਰਵਾਉਣਾ ਪੈਣਾ ਵਾ। ਜੇ ਤੁਸੀਂ ਆਪਣੇ ਕਿਸੇ ਬੱਚੇ ਦਾ ਵਿਆਹ ਕਰਨਾ ਤੇ ਵਿਆਹ ਤੋਂ ਪਹਿਲਾਂ ਪਹਿਲਾਂ ਘਰ ਵਿੱਚ ਜਿਹੜੇ ਕੋਈ ਦਾਦਾ ਦਾਦੀ ਕੋਈ ਬਜ਼ੁਰਗ ਚੜ੍ਹਾਈ ਕੀਤਾ, ਪਹਿਲਾਂ ਉਹਦਾ ਪਾਠ ਕਰਵਾਓ, ਨਹੀਂ ਤੇ ਉਹਨੇ ਫਿਰ ਨਾਰਾਜ਼ ਹੋ ਜਾਣਾ ਵਾ ਵੀ ਵਿਆਹ ਦਾ ਪਾਠ ਕਰਵਾ ਲੈਣ ਲੱਗੇ ਆ ਤੇ ਮੇਰਾ ਪਾਠ ਕਰਵਾਇਆ ਹੀ ਨਹੀਂ। ਇਹੋ ਜਿਹੀਆਂ ਕਈ ਕਹਾਣੀਆਂ ਬਣਾ ਕੇ ਲੋਕਾਂ ਨੂੰ ਡਰਾਇਆ ਜਾਂਦਾ। ਮਾਤਾ ਨੂੰ ਕਹਿਣ ਲੱਗੇ ਵੀ ਉੱਥੇ ਮਾਤਾ ਕੁਝ ਮਹੀਨੇ ਲੰਘ ਗਏ ਵੀ ਸਵਰਗਾਂ ਦੇ ਵਿੱਚ ਤੇ ਮਾਤਾ ਪਲਾਟ ਤੇ ਖਰੀਦ ਲਿਆ ਤੇ ਉੱਥੇ ਮਿਸਤਰੀ ਵੀ ਤੇ ਲਾਉਣੇ ਨੇ ਨਾ, ਉੱਥੇ ਤੇਰੇ ਵਾਸਤੇ ਕੋਈ ਕਮਰਾ ਬਣਾਵਾਂਗੇ ਤਾਂ ਹੀ ਮਰਨ ਤੋਂ ਬਾਅਦ ਜਦੋਂ ਸਵਰਗਾਂ 'ਚ ਜਾਵੇਂਗੀ ਤਾਂ ਹੀ ਜਾ ਕੇ ਰਿਹਾਇਸ਼ ਕਰੇਂਗੀ। ਮਾਤਾ ਨੇ ਉਹਨਾਂ ਨੂੰ ਫਿਰ ਪੈਸੇ ਦਿੱਤੇ ਤੇ ਉਹ ਕਮਰਾ ਬਣਨਾ ਸ਼ੁਰੂ ਹੋ ਗਿਆ। ਕਿੱਥੇ? ਉੱਥੇ ਉੱਪਰ ਕਿਤੇ ਸਵਰਗਾਂ 'ਚ, ਦਰਗਾਹ 'ਚ, ਅਗਾਂਹ ਪਰਲੋਕ 'ਚ ਇਤਿਆਦਿਕ। ਬਾਅਦ 'ਚੋਂ ਮਾਤਾ ਦੇ ਬੱਚੇ ਨੇ ਰੌਲਾ ਪਾਇਆ, ਉਹ ਕਹਿਣ ਲੱਗਾ ਵੀ ਇਹ ਤਾਂ ਸਾਨੂੰ ਲੁੱਟ ਕੇ ਖਾ ਜਾਣਗੇ, ਪਹਿਲਾਂ ਪਲਾਟ ਦੇ ਨਾਂ 'ਤੇ ਸਾਡੇ ਕੋਲੋਂ ਪੈਸੇ ਲਏ, ਫਿਰ ਕਹਿੰਦੇ ਉੱਥੇ ਕਮਰਾ ਬਣਾਉਣਾ, ਹੋਰ 2 ਮਹੀਨਿਆਂ ਨੂੰ ਕਹਿਣਗੇ ਵੀ ਮਾਤਾ ਉੱਥੇ ਫਰਨੀਚਰ ਖਰੀਦਣਾ, ਇਸ ਵਾਸਤੇ ਇਹਨਾਂ ਦੇ ਕੋਲੋਂ ਸਾਡੀ ਜਾਨ ਛੁਡਾਓ। ਤੋ ਕਹਿੰਦਾ ਵਾ ਵੀ ਧਰਮ ਦੀ ਦੁਨੀਆ ਵਿੱਚ ਵੀ ਇਸ ਤਰ੍ਹਾਂ ਲੋਕਾਂ ਨੂੰ ਡਰਾਇਆ ਜਾਂਦਾ, ਲਾਲਚ ਦਿੱਤਾ ਜਾਂਦਾ। ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਬਚਨ ਕੀਤਾ, ਜੋਗੀ ਜੀ ਕਰਾਮਾਤਾਂ, ਸ਼ਕਤੀਆਂ, ਤਾਕਤਾਂ, ਰਿੱਧੀਆਂ ਸਿੱਧੀਆਂ, ਚਮਤਕਾਰ ਤੁਸੀਂ ਵਿਖਾਓ, ਕਿਉਂਕਿ ਤੁਸੀਂ ਲੋਕਾਂ ਨੂੰ ਪ੍ਰਭਾਵਿਤ ਕਰਨਾ ਚਾਹੁੰਦੇ ਹੋ, ਲੋਕਾਂ ਨੂੰ ਤੁਸੀਂ ਡਰਾਉਣਾ ਚਾਹੁੰਦੇ ਹੋ ਜਾਂ ਲਾਲਚ ਦੇਣਾ ਚਾਹੁੰਦੇ ਹੋ। ਸਾਨੂੰ ਕਿਸੇ ਪ੍ਰਕਾਰ ਦਾ ਕੋਈ ਲਾਲਚ ਹੀ ਹੈ ਨਹੀਂ ਆ। ਅਸੀਂ ਤੇ ਆਮ ਇਨਸਾਨ ਆ ਤੇ ਕਰਤਾਰਪੁਰ ਸਾਹਿਬ ਨਗਰ ਵਸਾਇਆ, ਉੱਥੇ ਸਾਡੀ ਜ਼ਮੀਨ ਆ, ਉਹਦੇ ਵਿੱਚ ਅਸੀਂ ਖੇਤੀਬਾੜੀ ਕਰਦੇ ਹਾਂ। ਇਸ ਵਾਸਤੇ ਸਾਡੇ ਮਨ ਵਿੱਚ ਤੁਹਾਡੇ ਵਰਗਾ ਲਾਲਚ ਨਹੀਂ ਹੈ। ਲੋਕਾਂ ਨੂੰ ਡਰਾਉਣ ਦੇ ਥਾਂ ਉਹਨਾਂ ਨੂੰ ਪਿਆਰ ਕਰਨਾ ਸਾਨੂੰ ਸਭ ਤੋਂ ਵੱਡੀ ਕਰਾਮਾਤ ਇਹੋ ਦਿਸਦੀ ਆ, ਸਭ ਤੋਂ ਵੱਡੀ ਤਾਕਤ ਇਹੋ ਹੀ ਆ। ਇਹ ਕਰਾਮਾਤ ਮਿਲਦੀ ਆ ਸਾਧ ਸੰਗਤ ਵਿੱਚੋਂ, ਇਸ ਤੋਂ ਬਿਨਾਂ ਸਾਡੇ ਕੋਲ ਕੋਈ ਕਰਾਮਾਤ ਨਹੀਂ ਹੈ। ਬੜੇ ਲੋਕੀ ਉੱਥੇ ਚੱਲ ਬਟਾਲੇ ਦੇ ਮੇਲੇ 'ਤੇ ਇਕੱਠੇ ਹੋਏ ਸੀ। ਸੁਣਨ ਵੇਖਣ ਵਾਲੇ ਲੋਕਾਂ ਨੂੰ ਜੋਗੀਆਂ ਦੇ ਤਮਾਸ਼ਿਆਂ ਨਾਲੋਂ ਗੁਰੂ ਨਾਨਕ ਸਾਹਿਬ ਜੀ ਦਾ ਇਹ ਜਿਹੜਾ ਉੱਤਰ ਸੀ ਨਾ, ਇਹ ਬਹੁਤ ਜਚਿਆ ਵੀ ਗੁਰੂ ਨਾਨਕ ਸਾਹਿਬ ਨੇ ਕਿੰਨੀ ਸੋਹਣੀ ਗੱਲ ਕੀਤੀ ਆ। ਉਹਨਾਂ ਦੇ ਰਸੂਖ ਉੱਤੇ ਸਗੋਂ ਇੱਕ ਹੋਰ ਸੱਟ ਵੱਜੀ, ਉਹਨਾਂ ਨੇ ਨਵਾਂ ਪੈਂਤੜਾ ਬਦਲਿਆ। ਸਾਰੇ ਜੋਗੀ ਸਤਿਗੁਰੂ ਜੀ ਦੇ ਦੁਆਲੇ ਬਹਿਸ ਕਰਨ ਵਾਸਤੇ ਇਕੱਠੇ ਹੋ ਗਏ। ਕਹਿੰਦੇ ਜੇ ਤੁਸੀਂ ਕਰਾਮਾਤਾਂ ਨਹੀਂ ਦਿਖਾਉਣੀਆਂ, ਸਾਡੇ ਨਾਲ ਚਰਚਾ ਕਰਕੇ ਵੇਖ ਲਓ। ਪੁਰਾਣੇ ਸਮੇਂ ਵਿੱਚ ਇਹ ਆਮ ਹੋਇਆ ਕਰਦਾ ਸੀ, ਹੁਣ ਹੌਲੀ ਹੌਲੀ ਕਰਕੇ ਇਹ ਕੁਝ ਕੁ ਘਟਦਾ ਜਾ ਰਿਹਾ। ਅਜੇ ਵੀ ਕੁਝ ਕੁ ਸਿਰ ਫਿਰੇ ਹਨ ਜਿਹੜੇ ਬਿਨਾਂ ਮਤਲਬ ਬਹਿਸ ਦੇ ਉੱਤੇ ਉਤਰ ਆਉਂਦੇ ਨੇ। ਉਹਨਾਂ ਨੂੰ ਕਿਧਰੇ ਕੋਈ ਇੱਕ ਗੱਲ ਦਾ ਪਤਾ ਚੱਲਦਾ, ਕਿਧਰੇ ਕੋਈ ਛੋਟੀ ਮੋਟੀ ਗੱਲ ਦਾ ਪਤਾ ਚੱਲ ਜਾਵੇ ਤੇ ਉਹ ਫਿਰ ਦੂਸਰੇ ਨਾਲ ਬਹਿਸ ਕਰਕੇ ਉਹਨੂੰ ਹਰਾਉਣਾ ਚਾਹੁੰਦੇ ਨੇ। ਉਹਨੂੰ ਕਹਿਣਗੇ ਵੀ ਇਹਨੂੰ ਤੇ ਪਤਾ ਹੀ ਕਿਸੇ ਗੱਲ ਦਾ ਨਹੀਂ, ਮੈਨੂੰ ਸਭ ਕਾਸੇ ਦਾ ਪਤਾ। ਮੈਨੂੰ ਚੇਤੇ ਆ ਜਾਂਦਾ, ਇਹ ਘਟਨਾ ਮੈਨੂੰ ਕਦੇ ਭੁੱਲਦੀ ਨਹੀਂ। ਤਾਂ ਗੁਰੂ ਨਾਨਕ ਸਿੱਖ ਗੁਰਦੁਆਰਾ ਡੈਲਟਾ ਸਰੀ, ਉੱਥੇ ਨਾ ਕਾਫੀ ਵੱਡੀ ਗੁਰਦੁਆਰੇ ਦੀ ਪਾਰਕਿੰਗ ਆ ਤੇ ਉਹਦੇ 'ਚ ਅਸੀਂ ਘੁੰਮਦੇ ਫਿਰਦੇ ਪਏ ਸਾਂ ਤੇ ਇੱਕ ਬਜ਼ੁਰਗ ਬੰਦਾ, ਉਹਦੇ ਕੋਲੋਂ ਮਸਾਂ ਹੀ ਤੁਰਿਆ ਜਾਵੇ, ਹੌਲੀ ਹੌਲੀ ਤੁਰੇ, ਇੰਨੀਆਂ ਮੋਟੀਆਂ ਉਹਨੇ ਐਨਕਾਂ ਲਾਈਆਂ ਤੇ ਉਹਨੇ ਕਿਧਰੇ ਨਾ ਸਾਨੂੰ ਤਿੰਨਾਂ ਚੌਂ ਜਣਿਆਂ ਨੂੰ ਤੁਰਿਆਂ ਜਾਂਦਿਆਂ ਪਛਾਣ ਲਿਆ ਤੇ ਉਹਨੇ ਮੈਨੂੰ ਰੋਕਿਆ। ਕਹਿੰਦਾ, ਤੁਸੀਂ ਉਹੀ ਨਹੀਂ ਹੋ ਜਿਹੜੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕਵੀਸ਼ਰਾਂ ਦੇ ਨਾਲ ਖਲੋ ਕੇ ਲੈਕਚਰ ਕਰਦੇ ਹੁੰਦੇ ਹੋ, ਪ੍ਰਚਾਰ ਕਰਦੇ ਹੁੰਦੇ ਹੋ? ਮੈਂ ਕਿਹਾ, ਹਾਂਜੀ ਉਹੀ ਹਾਂ। ਤੇ ਕਹਿੰਦੇ, ਜੀ ਇੱਕ ਗੱਲ ਪੁੱਛਾਂ? ਮੈਂ ਕਿਹਾ, ਜੀ ਪੁੱਛੋ। ਉਹ ਕਹਿੰਦੇ ਵੀ ਗਿਆਨੀ ਜੀ ਇਹ ਦੱਸੋ, ਤੁਹਾਨੂੰ ਮੜੋਲੀ ਦੀ ਜੰਗ ਦਾ ਪਤਾ ਵਾ? ਮੈਂ ਕਿਹਾ ਜੀ ਨਹੀਂ, ਮੈਨੂੰ ਨਹੀਂ ਉਹਦੇ ਬਾਰੇ ਪਤਾ। ਤੇ ਉਹਨਾਂ ਦਾ ਮਕਸਦ ਇਹ ਸੀ ਵੀ ਇਹਨੂੰ ਮੈਂ ਦੋ ਚਾਰ ਸਵਾਲ ਇੱਦਾਂ ਦੇ ਕਰਕੇ ਤੇ ਇਹਨੂੰ ਮੈਂ ਹਰਾਵਾਂ, ਇਹਦੀ ਮੈਂ ਇਨਸਲਟ ਕਰਾਂ। ਇੱਦਾਂ ਦੇ ਬਜ਼ੁਰਗ ਉਹ ਇੰਡੀਆ ਤੋਂ ਇੱਥੇ ਹੀ ਆ ਜਾਂਦੇ, ਜਿੱਦਾਂ ਦਾ ਇੱਥੇ ਸੁਭਾਅ। ਤੇ ਉਹ ਕਹਿੰਦਾ ਵੀ ਤੁਹਾਨੂੰ ਫਿਰ ਪਤਾ ਕਾਹਦਾ ਉੱਥੇ? ਫਿਰ ਕਹਿੰਦਾ ਵੀ ਪ੍ਰਚਾਰ ਕਾਹਦਾ ਕਰਦੇ ਹੁੰਦੇ ਹੋ ਜੇ ਤੁਹਾਨੂੰ ਮੜੋਲੀ ਦੀ ਜੰਗ ਦਾ ਨਹੀਂ ਪਤਾ? ਉਹ ਇੱਕ ਮੜੋਲੀ ਦੀ ਜੰਗ ਕੀ, ਉਹ ਇੱਕ ਅਲੱਗ ਟੌਪਿਕ ਆ। ਉਹ ਭਾਈ ਵੀਰ ਸਿੰਘ ਨੇ ਬਕਾਇਦਾ ਇੱਕ ਕਿਤਾਬ ਲਿਖੀ ਆ, ਮੜੋਲੀ ਦੀ ਜੰਗ, ਅੰਦਰ ਦੀ ਜੰਗ, ਮਨ ਦੀ ਜੰਗ, ਇਸ ਸਬਜੈਕਟ ਨਾਲ ਸੰਬੰਧਿਤ ਗੱਲ ਆ ਉਹ। ਤਾਂ ਮੈਂ ਕਿਹਾ, ਨਹੀਂ ਜੀ, ਮੈਨੂੰ ਉਹਦੇ ਬਾਰੇ ਨਹੀਂ ਪਤਾ। ਮੈਨੂੰ ਉਦੋਂ ਪਤਾ ਐਟ ਏ ਟਾਈਮ ਮੇਰੇ ਧਿਆਨ 'ਚ ਵੀ ਨਾ ਆਇਆ। ਮੈਂ ਕਿਹਾ ਜੀ ਮੈਨੂੰ ਨਹੀਂ ਪਤਾ। ਤੇ ਕਹਿੰਦੇ, ਫਿਰ ਤੁਹਾਨੂੰ ਪਤਾ ਕੀ ਹੋਇਆ, ਤੁਸੀਂ ਗਿਆਨੀ ਕਾਹਦੇ ਹੋਏ? ਮੈਂ ਕਿਹਾ ਜੀ ਤੁਹਾਨੂੰ ਮੂਲ ਮੰਤਰ ਦੇ ਅਰਥਾਂ ਦਾ ਪਤਾ? ਇੱਕ ਓੰਕਾਰ ਤੋਂ ਲੈ ਕੇ ਜਿਹੜਾ ਗੁਰਪ੍ਰਸਾਦ ਤੱਕ ਪੜ੍ਹਦੇ ਆ, ਤੇ ਤੁਹਾਨੂੰ ਉਹਦੇ ਅਰਥਾਂ ਦਾ ਪਤਾ? ਤੇ ਕਹਿੰਦਾ, ਨਹੀਂ, ਮੈਨੂੰ ਉਹਦਾ ਨਹੀਂ ਪਤਾ। ਤੇ ਮੈਂ ਕਿਹਾ ਜੀ ਫਿਰ ਤੁਹਾਡੀ ਉਮਰ ਇੱਥੇ ਮਤਲਬ 70-80 ਸਾਲ ਹੋ ਗਈ ਹੈ ਤੇ ਪਤਾ ਤੁਹਾਨੂੰ ਕਾਹਦਾ? ਮੈਂ ਕਿਹਾ ਜੀ ਵੇਖੋ, ਮੈਨੂੰ ਮੜੋਲੀ ਦੀ ਜੰਗ ਦਾ ਨਹੀਂ ਪਤਾ, ਤੁਹਾਨੂੰ ਮੂਲ ਮੰਤਰ ਦੇ ਅਰਥਾਂ ਦਾ ਨਹੀਂ ਪਤਾ, ਇਸ ਵਾਸਤੇ ਆਪਾਂ ਹੋ ਗਏ ਬਰਾਬਰ। ਉਸ ਤੋਂ ਬਾਅਦ ਉਹਨੇ ਫਿਰ ਦੂਸਰਾ ਸਵਾਲ ਕਰ ਦਿੱਤਾ। ਮੈਨੂੰ ਕਹਿਣ ਲੱਗਾ, ਜੀ ਉਹ ਅਰਦਾਸ ਦੇ ਵਿੱਚ ਜਿਹੜੇ 40 ਮੁਕਤੇ ਕਹਿੰਦੇ ਨੇ, ਤੁਹਾਨੂੰ ਉਹਨਾਂ ਦੇ ਨਾਂ ਆਉਂਦੇ ਆ 40 ਮੁਕਤਿਆਂ ਦੇ? ਹੁਣ ਐਟ ਏ ਟਾਈਮ ਥੋੜ੍ਹੀ ਬੰਦੇ ਨੂੰ ਸਾਰਾ ਕੁਝ ਆਉਂਦਾ ਹੁੰਦਾ। ਤੇ ਮੈਂ ਕਿਹਾ ਜੀ ਨਹੀਂ, ਮੈਨੂੰ ਨਹੀਂ ਆਉਂਦੇ, ਪਰ ਜੇ ਤੁਸੀਂ ਕਹੋ ਤੇ ਮੈਂ ਤੁਹਾਨੂੰ ਵਿਦਨ 1 ਮਿੰਟ 'ਚ ਦੱਸ ਸਕਦਾ ਵਾਂ। ਮੋਬਾਇਲ ਦੇ ਵਿੱਚ ਮੈਂ ਹੁਣੇ ਸਰਚ ਕਰ ਲੈਣੀ ਆ, ਚਾਹੇ ਮੈਂ ਚੈਟ GPT ਕਰਾਂ, ਜੋ ਵੀ ਕਰਾਂ, ਮੈਂ ਤੁਹਾਨੂੰ ਹੁਣੇ ਦੱਸ ਦੇਣੇ ਆ। ਤੇ ਮੋਬਾਇਲ ਤੋਂ ਵੇਖ ਕੇ ਦੱਸਾਂ? ਨਹੀਂ ਨਹੀਂ, ਮੋਬਾਇਲ ਤੋਂ ਵੇਖ ਕੇ ਥੋੜ੍ਹੀ ਦੱਸਣੇ। ਮਤਲਬ ਉਹਦੀ ਜਾਣਨ ਦੀ ਇੱਛਾ ਨਹੀਂ ਸੀ।
ਵੀ ਤੂੰ ਜਾਣਨਾ ਹੀ ਆ ਨਾ, ਮੈਂ ਕਿੱਥੋਂ ਦੱਸ ਰਿਹਾ ਉਹ ਤੇ ਇਸ਼ੂ ਨਹੀਂ ਹੈ। ਚਾਹੀਦਾ ਤਾਂ ਤੁਹਾਨੂੰ ਨਾਮ ਆ ਨਾ, ਵੀ ਮੈਂ ਉਹਨਾਂ ਦੇ ਨਾਮ ਸੁਣਨੇ। ਪਹਿਲੀ ਗੱਲ ਤੂੰ ਨਾਮ ਸੁਣ ਕੇ ਕਰਨੇ ਕੀ ਆ? ਤਾਂ ਉਹ ਕਹਿੰਦਾ ਨਹੀਂ ਮੈਨੂੰ ਨਾਮ ਦੱਸੋ। ਮੈਂ ਕਿਹਾ ਜੀ ਪੜ੍ਹ ਕੇ ਦੱਸਾਂ? ਨਹੀਂ ਪੜ੍ਹ ਕੇ ਨਹੀਂ, ਜ਼ੁਬਾਨੀ ਦੱਸੋ। ਮੈਂ ਕਿਹਾ ਵੀ ਜ਼ੁਬਾਨੀ ਨਹੀਂ ਮੈਨੂੰ ਆਉਂਦੇ ਐਟ ਏ ਟਾਈਮ, ਤੇ ਵੇਖ ਕੇ। ਕਹਿੰਦਾ ਨਹੀਂ ਜੇ ਵੇਖ ਕੇ ਪੁੱਛਣੇ ਹੁੰਦੇ ਤੇ ਉਹ ਫਿਰ ਮੈਂ ਘਰ ਜਾ ਕੇ ਆਪਣੇ ਪੋਤਰੇ ਨੂੰ ਪੁੱਛ ਲੂੰਗਾ। ਤੇ ਮੈਂ ਕਿਹਾ ਜੀ ਤੁਸੀਂ ਉਹਨਾਂ ਨੂੰ ਜਾ ਕੇ ਪੁੱਛ ਲਓ, ਮੇਰੀ ਜਾਨ ਕਾਹਦੇ ਵਾਸਤੇ ਖਾਂਦੇ ਪਏ ਹੋ, ਤੁਸੀਂ ਘਰੇ ਜਾ ਕੇ ਪੁੱਛ ਲਿਓ। ਤੋ ਕਹਿਣ ਦਾ ਭਾਵ ਇੱਦਾਂ ਦੇ ਸਿਰ ਫਿਰੇ ਲੋਕ ਥਾਂ ਥਾਂ ਦੇ ਉੱਤੇ ਟੱਕਰ ਜਾਂਦੇ ਨੇ। ਜੇ ਮੰਨ ਲਓ ਕਿਸੇ ਬੰਦੇ ਨੇ ਮਾੜਾ ਮੋਟਾ ਕਿਧਰੇ ਪੜ੍ਹ ਲਿਆ ਵੀ ਗੁਰੂ ਨਾਨਕ ਸਾਹਿਬ ਜੀ ਦੇ ਨਾਨਕੇ ਕਿੱਥੇ ਸੀ, ਕਿਸੇ ਨੂੰ ਪਤਾ ਲੱਗ ਗਿਆ, ਉਹਨੇ ਬੰਦੇ ਨੂੰ 50 ਨੂੰ ਉਹਨੇ ਜਾ ਕੇ ਪੁੱਛਣਾ, ਤੈਨੂੰ ਪਤਾ ਵੀ ਗੁਰੂ ਨਾਨਕ ਸਾਹਿਬ ਦੇ ਨਾਨਕੇ ਕਿੱਥੇ ਆ? ਸੁਣਨ ਵਾਲੇ ਨੇ ਕਹਿਣਾ ਜੀ ਨਹੀਂ ਮੈਨੂੰ ਨਹੀਂ ਪਤਾ। ਉਹਨੇ ਕਹਿਣਾ ਫਿਰ ਤੂੰ ਅੰਮ੍ਰਿਤ ਕਾਹਦਾ ਛਕਿਆ? ਵੀ ਦੱਸ ਭਲਿਆ ਅੰਮ੍ਰਿਤ ਦੇ ਨਾਲ ਗੁਰੂ ਨਾਨਕ ਸਾਹਿਬ ਦੇ ਨਾਨਕਿਆਂ ਦਾ ਕੀ ਸੰਬੰਧ ਹੋਇਆ? ਨਹੀਂ ਪਤਾ। ਅਸੀਂ ਕੋਈ ਇੱਥੇ ਕੰਪਿਊਟਰ ਆ, ਰਹੋ ਵਿਚਾਰ। ਇਹ ਜਿਹੜੇ ਜੋਗੀ ਸੀ, ਜਦੋਂ ਇਹਨਾਂ ਨੇ ਵੇਖਿਆ ਕਿ ਗੁਰੂ ਨਾਨਕ ਸਾਹਿਬ ਇਸ ਗੱਲ ਵਿੱਚ ਵੀ ਨਹੀਂ ਹਾਰੇ, ਇਹਨਾਂ ਤੇ ਬੜਾ ਨਿਮਰਤਾ ਨਾਲ ਪਿਆਰ ਨਾਲ ਜਵਾਬ ਦੇ ਦਿੱਤਾ। ਮਹਾਰਾਜ ਨੂੰ ਇਹਨਾਂ ਨੇ ਫਿਰ ਚੈਲੰਜ ਕੀਤਾ, ਕਹਿੰਦੇ ਇੰਨੇ ਲੋਕੀ ਇੱਥੇ ਚੱਲ ਬਟਾਲੇ ਦੇ ਮੇਲੇ ਤੇ ਆਏ ਆ, ਸਾਡੇ ਨਾਲ ਬਹਿਸ ਕਰਕੇ ਵੇਖਣੀ ਜੇ, ਜਿਹਨੂੰ ਡਿਸਕਸ਼ਨ ਕਹਿੰਦੇ, ਕਰਕੇ ਵੇਖਣੀ, ਸਾਡੇ ਨਾਲ ਚਰਚਾ ਕਰਕੇ ਵੇਖਣੀ ਜੇ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਬਚਨ ਕੀਤਾ ਵੀ ਹਾਂ ਉਹ ਕਰ ਸਕਦੇ ਆ, ਵਿਚਾਰ ਵਟਾਂਦਰਾ ਕਰ ਸਕਦੇ ਆ ਆਪਾਂ ਇੱਕ ਦੂਜੇ ਨੂੰ ਕੋਈ ਸਵਾਲ ਜਵਾਬ ਜੋ ਵੀ ਤੁਸੀਂ ਪੁੱਛਣਾ ਉਹ ਤੁਸੀਂ ਪੁੱਛ ਲਓ, ਜਿੰਨਾ ਕੁ ਮੈਨੂੰ ਪਤਾ ਹੈ ਮੈਂ ਤੁਹਾਨੂੰ ਦੱਸ ਦਿਆਂਗਾ। ਸਾਰੇ ਜੋਗੀ ਸਤਿਗੁਰੂ ਜੀ ਦੇ ਦੁਆਲੇ ਬਹਿਸ ਕਰਨ ਦੇ ਵਾਸਤੇ ਇਕੱਠੇ ਹੋ ਗਏ। ਸਿਧ ਗੋਸਟ ਦੀ ਬਾਣੀ ਦੀ ਕਥਾ ਆਰੰਭ ਕਰਨੀ, ਇਸ ਵਾਸਤੇ ਉਹਦੀ ਮੁੱਢਲੀ ਜਾਣਕਾਰੀ ਆਪਾਂ ਪੜ੍ਹ ਰਹੇ ਹਾਂ, ਵਿਚਾਰ ਰਹੇ ਹਾਂ। ਇਹਨਾਂ ਦੇ ਵਿੱਚੋਂ ਮੁਖੀ ਸਿੱਧ ਕੌਣ ਸੀ? ਸਿੱਧ ਦਾ ਅਰਥ ਹੁੰਦਾ ਵਾ ਜੋਗ ਸਾਧਨਾ ਦੇ ਵਿੱਚ ਪੁੱਗਿਆ ਹੋਇਆ ਜੋਗੀ। ਸਭ ਤੋਂ ਵੱਡਾ ਇਹਨਾਂ ਚੋਂ ਜੋਗੀ ਕੌਣ ਸੀ? ਜਿਹੜੀ ਬਹਿਸ ਜੋਗੀਆਂ ਦੀ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਹੋਈ, ਸਤਿਗੁਰੂ ਜੀ ਨੇ ਉਸ ਨੂੰ ਜਦੋਂ ਸਮਾਂ ਮਿਲਿਆ ਉਹਨੂੰ ਕਵਿਤਾ ਰੂਪ ਦੇ ਕੇ ਸਿਧ ਗੋਸਟ ਨਾਮ ਦੇ ਦਿੱਤਾ। ਮਹਾਰਾਜ ਨੇ ਉਹਨਾਂ ਸਾਰੇ ਸਵਾਲਾਂ ਜਵਾਬਾਂ ਨੂੰ, ਉਹਨਾਂ ਗੱਲਾਂ ਬਾਤਾਂ ਨੂੰ ਕਵਿਤਾ ਦੇ ਵਿੱਚ ਬਦਲ ਦਿੱਤਾ। ਸਿਧ ਗੋਸਟ ਵਿੱਚ ਸਤਿਗੁਰੂ ਜੀ ਨੇ ਸਿਰਫ ਦੋ ਸਿੱਧਾਂ ਦਾ ਨਾਮ ਲਿਖਿਆ, ਚਰਪਟ ਤੇ ਲੋਹਾਰੀਪਾ। ਚਰਚਾ ਛੇੜਨ ਵਾਲੇ ਇਹੀ ਦੋਵੇਂ ਸਨ। ਇਹ ਮੇਲੇ ਤੇ ਇਕੱਠੇ ਹੋਏ ਜੋਗੀਆਂ ਵਿੱਚੋਂ ਮੁਖੀ ਹੋਣਗੇ। ਪਰ ਹੋਰ ਜੋਗੀ ਵੀ ਕਈ ਪ੍ਰਸ਼ਨ ਪੁੱਛਦੇ ਰਹੇ। ਗੁਰੂ ਨਾਨਕ ਦੇਵ ਜੀ ਨੇ ਉਹ ਸਾਰੇ ਪ੍ਰਸ਼ਨ ਤੇ ਆਪਣੇ ਵੱਲੋਂ ਦਿੱਤੇ ਹੋਏ ਉੱਤਰ ਤਾਂ ਸਿਧ ਗੋਸਟ ਵਿੱਚ ਦਰਜ ਕਰ ਦਿੱਤੇ, ਪਰ ਪ੍ਰਸ਼ਨ ਕਰਨ ਵਾਲੇ ਜੋਗੀਆਂ ਦੇ ਨਾਮ ਨਹੀਂ ਦਿੱਤੇ, ਕਿਉਂਕਿ ਜ਼ਰੂਰੀ ਨਹੀਂ ਵੀ ਕਿਹੜੇ ਜੋਗੀ ਨੇ ਕੀ ਪੁੱਛਿਆ, ਇਹ ਕੋਈ ਵਿਸ਼ਾ ਨਹੀਂ ਹੈ। ਗੱਲ ਕੀ ਵੀ ਉਹਨਾਂ ਨੇ ਕਿਹੜਾ ਸਵਾਲ ਪੁੱਛਿਆ।
ਤੇ ਉਹਦਾ ਗੁਰੂ ਨਾਨਕ ਸਾਹਿਬ ਨੇ ਕਿਹੜਾ ਉੱਤਰ ਦਿੱਤਾ। ਗੁਰੂ ਨਾਨਕ ਸਾਹਿਬ ਨੇ ਵੀ ਫਜ਼ੂਲ ਦਾ ਕਹਿ ਲਓ ਵੀ ਗਿਣਤੀਆਂ ਮਿਣਤੀਆਂ 'ਚ ਨਹੀਂ ਪਏ ਵੀ ਕਿਹੜਾ ਜੋਗੀ ਕਿਹੜਾ ਸਵਾਲ ਪੁੱਛਦਾ, ਪਹਿਲਾਂ ਉਹਦਾ ਨਾਮ ਲਿਖੋ। ਮਹਾਰਾਜ ਨੇ ਬਸ ਦੋ ਕੁ ਮੁਖੀ ਜੋਗੀਆਂ ਦੇ ਨਾਮ ਲਿਖ ਦਿੱਤੇ ਤੇ ਬਾਕੀ ਗੱਲ ਇਹ ਚੱਲਦੀ ਹੈ ਵੀ ਜੋਗੀਆਂ ਦੇ ਸਵਾਲ ਨੇ ਤੇ ਗੁਰੂ ਨਾਨਕ ਸਾਹਿਬ ਜੀ ਦੇ ਜਵਾਬ ਹਨ। ਮਕਸਦ ਕੀ ਆ? ਗਿਆਨ ਲੈਣਾ ਵੀ ਗੁਰੂ ਸਾਹਿਬ ਜੀ ਦੀ ਵਿਚਾਰਧਾਰਾ ਕਿਹੜੀ ਹੈ। ਤੋ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਹੁਤੇ ਨਾਮ ਨਹੀਂ ਦਿੱਤੇ। ਹਾਂ, ਭਾਈ ਗੁਰਦਾਸ ਜੀ ਨੇ ਉਹਨਾਂ ਵਿੱਚੋਂ ਇੱਕ ਦਾ ਨਾਮ ਭੰਗਰਨਾਥ ਦਿੱਤਾ, ਜਿਸ ਨੇ ਇਹ ਪੁੱਛਿਆ ਸੀ ਕਿ ਜੇ ਜ਼ਿੰਦਗੀ ਦਾ ਸਹੀ ਰਸਤਾ ਗ੍ਰਿਹਸਤ ਵਿੱਚ ਰਹਿ ਕੇ ਸਵਾਰਥ ਰਹਿਤ ਹੋਣਾ ਹੈ ਤਾਂ ਤੁਸਾਂ ਫਿਰ ਗ੍ਰਿਹਸਤ ਕਿਉਂ ਛੱਡਿਆ ਸੀ? ਇਹ ਗੁਰੂ ਨਾਨਕ ਸਾਹਿਬ ਨੂੰ ਭੰਗਰਨਾਥ ਨੇ ਪੁੱਛਿਆ ਸੀ ਵੀ ਤੁਸੀਂ ਕਹਿੰਦੇ ਹੋ ਵੀ ਜਿਹੜਾ ਗ੍ਰਿਹਸਤ ਦਾ ਮਾਰਗ ਆ, ਦੋ ਰਸਤੇ ਆ ਨਾ, ਇੱਕ ਹੈਗਾ ਵਾ ਪ੍ਰਵਿਰਤੀ, ਇੱਕ ਹੈਗਾ ਵਾ ਨਿਰਵਿਰਤੀ। ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਪ੍ਰਵਿਰਤੀ ਦਾ ਮਤਲਬ ਹੁੰਦਾ ਵਾ ਗ੍ਰਿਹਸਤ ਧਰਮ ਧਾਰਨ ਕਰਨਾ, ਵਿਆਹ ਸ਼ਾਦੀ ਕਰਵਾਉਣਾ, ਪਰਿਵਾਰ ਦੇ ਵਿੱਚ ਰਹਿਣਾ, ਇਹਨੂੰ ਅਸੀਂ ਪ੍ਰਵਿਰਤੀ ਮਾਰਗ ਕਹਿ ਦਿੰਦੇ ਆ। ਇਹਨੂੰ ਅਸੀਂ ਗ੍ਰਹਿ ਦਾ ਮਤਲਬ ਹੁੰਦਾ ਘਰ, ਗ੍ਰਿਹਸਤ ਧਰਮ ਕਹਿ ਦਿੰਦੇ ਆ। ਭੰਗਰਨਾਥ ਕਹਿਣ ਲੱਗਾ ਵੀ ਤੁਸੀਂ ਕਹਿੰਦੇ ਵੀ ਗ੍ਰਿਹਸਤ ਧਰਮ ਸਭ ਤੋਂ ਵੱਡਾ ਹੁੰਦਾ, ਤੁਸੀਂ ਇਹ ਦੱਸੋ ਫਿਰ ਤੁਸੀਂ ਗ੍ਰਿਹਸਤ ਕਿਉਂ ਤਿਆਗਿਆ ਸੀ? ਇਹ ਉਹਨੇ ਸਵਾਲ ਕੀਤਾ ਸੀ। ਪਹਿਲਾ ਚਰਪਟ ਜੋਗੀ 10ਵੀਂ ਸਦੀ 'ਚ ਹੋਇਆ ਸੀ ਇੱਕ। ਗੁਰੂ ਨਾਨਕ ਸਾਹਿਬ ਜੀ ਤੋਂ 5 ਸਦੀਆਂ ਪਹਿਲਾਂ ਵੀ ਇੱਕ ਚਰਪਟ ਨਾਥ ਜੋਗੀ ਹੋਇਆ। ਪਰ ਇਹ ਗੱਲ ਆਮ ਵੇਖੀ ਜਾਂਦੀ ਆ ਕਿ ਪ੍ਰਸਿੱਧ ਹਸਤੀਆਂ ਦੇ ਨਾਮ ਉਹਨਾਂ ਦੇ ਸ਼ਰਧਾਲੂ ਆਪਣੇ ਪਰਿਵਾਰਾਂ ਵਿੱਚ ਵਰਤਦੇ ਰਹਿੰਦੇ ਨੇ। ਸਿੱਖ ਪੰਥ ਵਿੱਚ ਪੰਜ ਪਿਆਰਿਆਂ ਦੇ ਨਾਮ ਖਾਸ ਆਦਰ ਸਤਿਕਾਰ ਰੱਖਦੇ ਆ, ਪਰ ਇਹ ਨਾਮ ਆਮ ਵਰਤੇ ਜਾ ਰਹੇ ਆ। ਇਹ ਜਦੋਂ ਕਿਸੇ ਬੱਚੇ ਦਾ ਨਾਮ ਰੱਖਣਾ ਹੁੰਦਾ ਤੇ ਜਿਹੜੀਆਂ ਚੰਗੀਆਂ ਪਰਸਨੈਲਿਟੀਜ਼ ਹੋਈਆਂ ਨੇ ਉਹਨਾਂ ਦੇ ਨਾਮ ਤੇ ਲੋਕੀ ਆਪਣੇ ਬੱਚਿਆਂ ਦਾ ਨਾਮ ਰੱਖ ਲੈਂਦੇ ਨੇ। ਭਾਈ ਹਿੰਮਤ ਸਿੰਘ ਰੱਖ ਲੈਂਦੇ ਆ, ਸਾਹਿਬ ਸਿੰਘ ਰੱਖ ਲੈਂਦੇ ਆ, ਧਰਮ ਸਿੰਘ ਰੱਖ ਲੈਂਦੇ ਆ। ਤਾਂ ਕਈ ਸੱਜਣ ਤਾਂ ਸਤਿਗੁਰੂ ਜੀ ਦੇ ਨਾਮ ਵਰਤਣੋਂ ਵੀ ਨਹੀਂ ਝੱਕਦੇ, ਨਾਨਕ ਸਿੰਘ ਰੱਖ ਲੈਂਦੇ ਆ, ਗੋਬਿੰਦ ਸਿੰਘ ਰੱਖ ਲੈਂਦੇ ਆ, ਆਦਿ ਰਹੋ ਵਿਚਾਰ। ਇਸ ਤਰ੍ਹਾਂ ਹੀ ਚਰਪਟ ਵੀ ਗੁਰੂ ਨਾਨਕ ਦੇਵ ਜੀ ਦੇ ਵੇਲੇ ਦਾ ਹੀ ਕੋਈ ਪ੍ਰਸਿੱਧ ਜੋਗੀ ਆ, ਪਰ ਇੱਕ ਜਿਹੜਾ ਚਰਪਟ ਆ ਉਹ ਗੁਰੂ ਨਾਨਕ ਸਾਹਿਬ ਜੀ ਤੋਂ 5 ਸਦੀਆਂ, ਸਦੀ ਦਾ ਮਤਲਬ ਹੁੰਦਾ 100 ਸਾਲ, ਭਾਵ ਇੱਕ ਚਰਪਟ ਨਾਥ ਦਾ ਜੋਗੀ ਗੁਰੂ ਨਾਨਕ ਸਾਹਿਬ ਤੋਂ 500 ਸਾਲ ਪਹਿਲਾਂ ਵੀ ਹੋਇਆ ਸੀ।
ਤੇ ਗੁਰੂ ਨਾਨਕ ਸਾਹਿਬ ਜੀ ਨੇ ਫਿਰ ਇਹ ਜਿਹੜੀ ਸਿਧ ਗੋਸਟ ਦੀ ਬਾਣੀ ਕਦੋਂ ਲਿਖੀ? ਭਾਈ ਗੁਰਦਾਸ ਜੀ ਨੇ ਆਪਣੀ ਪਹਿਲੀ ਵਾਰ ਵਿੱਚ ਇਸ ਬਹਿਸ ਦਾ ਕਾਫੀ ਵਿਸਥਾਰ ਨਾਲ ਜ਼ਿਕਰ ਕੀਤਾ। ਉੱਥੇ ਉਹ ਲਿਖਦੇ ਆ ਕਿ ਸ਼ਿਵਰਾਤ ਦਾ ਮੇਲਾ ਸੁਣ ਕੇ ਗੁਰੂ ਨਾਨਕ ਸਾਹਿਬ ਜੀ ਕਰਤਾਰਪੁਰੋਂ ਅਚਲ ਬਟਾਲੇ ਗਏ। ਮੇਲਾ ਖਤਮ ਹੋਣ ਤੇ ਮਹਾਰਾਜ ਮੁਲਤਾਨ ਪਹੁੰਚੇ ਤੇ ਮੁਲਤਾਨ ਤੋਂ ਵਾਪਸ ਕਰਤਾਰਪੁਰ ਆ ਕੇ ਝਬਦੇ ਹੀ, ਝਬਦੇ ਹੀ ਦਾ ਮਤਲਬ ਹੁੰਦਾ ਉਸੇ ਵੇਲੇ, ਸਤਿਗੁਰੂ ਜੀ ਨੇ ਬਾਬਾ ਲਹਿਣਾ ਜੀ ਨੂੰ ਆਪਣੀ ਜ਼ਿੰਮੇਵਾਰੀ ਸੌਂਪ ਦਿੱਤੀ। ਸ਼ਿਵਰਾਤ ਦਾ ਜਿਹੜਾ ਮੇਲਾ ਵਾ, ਫਰਵਰੀ ਮਾਰਚ ਵਿੱਚ ਇਹ ਸ਼ਿਵਰਾਤਰੀ ਆਉਂਦੀ ਆ ਤੇ ਗੁਰੂ ਨਾਨਕ ਸਾਹਿਬ ਨੇ ਸਤੰਬਰ 1539 ਦੇ ਵਿੱਚ ਮਹਾਰਾਜ ਜੋਤੀ ਜੋਤ ਸਮਾਏ ਸੀ। ਇਸ ਤੋਂ ਪ੍ਰਗਟ ਹੁੰਦਾ ਕਿ ਸਿੱਧਾਂ ਨਾਲ ਸਤਿਗੁਰੂ ਜੀ ਦੀ ਜਿਹੜੀ ਗੋਸ਼ਟੀ ਆ, ਉਹ ਫਰਵਰੀ ਮਾਰਚ, ਕਿਉਂਕਿ ਦੇਸੀ ਮਹੀਨਾ ਜਿਹੜਾ ਉਹ ਇੱਕ ਦਾ ਨਾਂ ਲਵਾਂਗੇ ਤੇ ਅੰਗਰੇਜ਼ੀ ਮਹੀਨੇ ਉਹਦੇ ਵਿੱਚ ਦੋ ਆ ਜਾਣਗੇ। ਗੁਰੂ ਸਾਹਿਬ ਦੀ ਇਹ ਜਿਹੜੀ ਗੋਸ਼ਟੀ ਆ, ਫਰਵਰੀ ਮਾਰਚ ਸੰਨ 1539 ਦੇ ਵਿੱਚ ਹੋਈ ਸੀ ਤੇ ਮੁਲਤਾਨ ਤੋਂ ਵਾਪਸ ਕਰਤਾਰਪੁਰ ਪਹੁੰਚ ਕੇ ਸਤਿਗੁਰੂ ਜੀ ਨੇ ਬਾਣੀ ਸਿਧ ਗੋਸਟ ਲਿਖੀ ਸੀ, ਜੋ ਹਰ ਹਾਲਤ ਵਿੱਚ ਸਤੰਬਰ ਤੋਂ ਪਹਿਲਾਂ ਸੀ। ਜੋਗੀਆਂ ਨੂੰ ਗੁਰੂ ਨਾਨਕ ਸਾਹਿਬ ਜੀ ਦੀ ਪਹਿਲੀ ਉਦਾਸੀ ਵੇਲੇ ਵੀ ਗੋਰਖ ਮਤੇ ਆਦਿਕ ਥਾਵਾਂ ਤੇ ਮਹਾਰਾਜ ਦਾ ਜੋਗੀਆਂ ਨਾਲ ਮਿਲਾਪ ਹੁੰਦਾ ਰਿਹਾ। ਦੂਜੀ ਉਦਾਸੀ ਵਿੱਚ ਤਾਂ ਗਏ ਹੀ ਸਿੱਧੇ ਸੁਮੇਰ ਪਰਬਤ ਦੇ ਜੋਗੀਆਂ ਦੇ ਕੋਲ ਸੀ। ਜੋਗੀ ਸਦਾ ਪ੍ਰਸ਼ਨ ਕਰਦੇ ਰਹੇ ਤੇ ਸਤਿਗੁਰੂ ਜੀ ਨੂੰ ਆਪਣੇ ਮੱਤ ਵਿੱਚ ਲਿਆਉਣ ਲਈ ਪ੍ਰੇਰਦੇ ਰਹੇ। ਬਾਣੀ ਸਿਧ ਗੋਸਟ ਵਿੱਚ ਗੁਰੂ ਨਾਨਕ ਸਾਹਿਬ ਨੇ ਉਹ ਸਾਰੇ ਪ੍ਰਸ਼ਨ ਉੱਤਰ ਦਰਜ ਕਰ ਦਿੱਤੇ ਨੇ ਤੇ ਪਹਿਲਾਂ ਮਿਲਣ ਬਾਰੇ ਜੋਗੀ ਭੰਗਰਨਾਥ ਦਾ ਪ੍ਰਸ਼ਨ ਦੱਸ ਦਿੱਤਾ ਹੈ। ਤੋ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਨਾਲ ਜੋਗੀਆਂ ਨੇ ਕਿਵੇਂ ਕਿਵੇਂ ਸਵਾਲ ਜਵਾਬ ਕੀਤੇ, ਇਹਦੇ ਬਾਰੇ ਭਾਈ ਗੁਰਦਾਸ ਜੀ ਕੀ ਕੁਝ ਲਿਖਦੇ ਹਨ ਵੀ ਕਿਵੇਂ ਗੁਰੂ ਨਾਨਕ ਸਾਹਿਬ ਜੀ ਸ਼ਿਵਰਾਤ ਦੇ ਮੇਲੇ ਗਏ ਨੇ, ਉੱਥੇ ਕੀ ਕੁਝ ਹੋਇਆ। ਇਹ ਸਾਧ ਸੰਗਤ ਜੀ ਜਿਹੜੀ ਵਿਚਾਰ ਆ, ਆਪਾਂ ਆਉਣ ਵਾਲੇ ਸਮੇਂ ਵਿੱਚ ਸਰਵਣ ਕਰਾਂਗੇ। ਅੱਜ ਦੇ ਵਕਤ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ, ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।